ਜਿਹੜਾ ਚਾਕਰ ਨੌਕਰ ਹੈ ਨਾ, ਨੌਕਰ ਜਿਹੜਾ ਸੇਵਕ ਹੈ, ਜਿਹੜਾ ਸੇਵਾਦਾਰ ਹੈ, ਉਹ ਚਾਕਰੀ ਦੇ ਵਿੱਚ ਲੱਗੇ, ਸੇਵਾ ਦੇ ਵਿੱਚ ਲੱਗੇ, ਜਿਹੜੀ ਵੀ ਉਸ ਨੂੰ ਡਿਊਟੀ ਮਿਲਦੀ ਹੈ ਉਸ ਡਿਊਟੀ ਦੇ ਵਿੱਚ ਲੱਗੇ, ਆਪਣਾ ਕੰਮ ਵੀ ਕਰੇ, ਸੇਵਾ ਵੀ ਕਰੇ, ਚਾਕਰੀ ਵੀ ਕਰੇ, ਪਰ ਨਾਲੇ ਗਰਬਵਾਦ, ਨਾਲੇ ਗਰਬ ਹੰਕਾਰ ਦੀਆਂ ਗੱਲਾਂ ਕਰੇ, ਨਾਲੇ ਮਨ ਵਿੱਚ ਹੰਕਾਰ ਵੀ ਕਰੇ ਤੇ ਨਾਲੇ ਸੇਵਾ ਵੀ ਕਰੇ। ਤੇ ਸਾਹਿਬਾਂ ਨੇ ਤੇ ਬੜੇ ਪਿਆਰੇ ਬਚਨ ਕਹੇ ਨੇ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਇਹ ਡਿਊਟੀ ਹੈ, ਮਾਲਕ ਨੇ ਡਿਊਟੀ ਲਾਈ ਹੈ ਤੇ ਡਿਊਟੀ ਦਾ ਸਮਾਂ ਪੂਰਾ ਕਰਨਾ ਹੈ, ਹੋਰ ਮੇਰਾ ਕੋਈ ਇਸ ਦੇ ਨਾਲ ਮਕਸਦ ਨਹੀਂ ਹੈ। ਅਸੀਂ ਦੇਖਦੇ ਹਾਂ ਨਾ ਕਈ ਵਾਰੀ ਗੁਰੂ ਕੀਆਂ ਸੰਗਤਾਂ ਆਉਂਦੀਆਂ ਨੇ, ਸੇਵਾਦਾਰ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਨੇ, ਪਰ ਕੁਝ ਕਰਖਤ ਸੁਭਾਅ ਦੇ ਵੀ ਹੁੰਦੇ ਨੇ, ਸੰਗਤ ਦੇ ਨਾਲ ਵੀ ਕੌੜਾ ਫਿੱਕਾ ਬੋਲ ਲੈਂਦੇ ਨੇ। ਬਸ ਕੇਵਲ ਡਿਊਟੀ ਕਰਨੀ, ਹੋਰ ਕੋਈ ਸੇਵਾ ਵੱਲੇ ਸੰਭਾਲ ਵੱਲੇ ਖਿਆਲ ਨਹੀਂ ਕਰਨਾ। ਉਹ ਕਹਿੰਦੇ ਬੱਧਾ ਚੱਟੀ ਜੋ ਭਰੇ, ਉਹ ਬੱਧਾ ਚੱਟੀ ਭਰਦਾ ਹੈ, ਕੋਈ ਵੀ ਉਹਨੂੰ ਆਤਮਿਕ ਲਾਭ ਨਹੀਂ ਪ੍ਰਾਪਤ ਹੁੰਦਾ। ਹੰਕਾਰ ਦੀਆਂ ਗੱਲਾਂ ਕਰਦਾ ਹੈ ਤੇ ਜੇ ਸੇਵਾ ਕਰਦਾ ਹੈ ਤੇ ਕਹੇ ਕਿ ਮੇਰੇ ਵਰਗਾ ਤੇ ਕੋਈ ਸੇਵਾਦਾਰ ਹੀ ਨਹੀਂ, ਮੈਂ ਤੇ ਸਾਰਾ ਦਿਨ ਜੋੜਿਆਂ ਦੀ ਸੇਵਾ ਕਰਦਾ ਹਾਂ, ਬਰਤਨ ਮਾਂਜਦਾ ਹਾਂ। ਤੇ ਇੱਕ ਸੱਚ ਜਾਣਿਓ, ਜਦੋਂ ਸੇਵਾ ਕਰਦਿਆਂ ਕਰਦਿਆਂ ਗਰਬਵਾਦ ਆ ਜਾਂਦਾ ਨਾ, ਹੰਕਾਰ ਆ ਜਾਂਦਾ, ਸਾਰਾ ਕੁਝ ਕੀਤਾ ਹੋਇਆ ਸਾਡਾ ਖਤਮ ਹੋ ਜਾਂਦਾ ਹੈ। ਇਹ ਜਿਨ੍ਹਾਂ ਦੇ ਪਾਵਨ ਸਥਾਨ ਤੇ ਸੱਜ ਬੈਠੇ ਹੋ ਨਾ, ਸਾਹਿਬ ਕਹਿੰਦੇ ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਤੀਰਥ ਯਾਤਰਾ ਕੀਤੀ, ਦਾਨ ਕੀਤਾ, ਪੁੰਨ ਕੀਤਾ, ਸੇਵਾ ਕੀਤੀ, ਪਰ ਮਨ ਵਿੱਚ ਹੰਕਾਰ ਆ ਗਿਆ ਕਿ ਮੇਰੇ ਵਰਗਾ ਕੋਈ ਸੇਵਾਦਾਰ ਨਹੀਂ, ਮੇਰੇ ਵਰਗਾ ਕੋਈ ਨੌਕਰ ਨਹੀਂ, ਸੇਵਾ ਕਰਨ ਵਾਲਾ ਨਹੀਂ। ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਖਸ਼ਿਸ਼ ਕਰਦੇ ਨੇ, ਉਹਦਾ ਜਿਹੜੀ ਕੀਤੀ ਹੋਈ ਸੇਵਾ ਦਾਨ ਪੁੰਨ ਹਾਥੀ ਦੇ ਇਸ਼ਨਾਨ ਵਰਗੀ ਹੈ। ਹਾਥੀ ਨੂੰ ਨਦੀ ਵਿੱਚ ਵਾੜ ਕੇ ਨਵਾ ਦਿਓ, ਬਾਹਰ ਨਿਕਲ ਕੇ ਫਿਰ ਉਹ ਧੂੜ ਆਪਣੇ ਉੱਤੇ ਪਾ ਲੈਂਦਾ ਹੈ। ਇਸ ਕਰਕੇ ਜਦੋਂ ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਿਆਂ ਕਰਦਿਆਂ ਕਾਮਨਾ ਤੋਂ ਰਹਿਤ ਹੋਣਾ ਹੈ, ਕਾਮਨਾ ਨਹੀਂ ਹੋਣੀ ਚਾਹੀਦੀ। ਜੇ ਕਾਮਨਾ ਹੈ ਤੇ ਉਹ ਸਾਡੀ ਬੱਧਾ ਚੱਟੀ ਬਣ ਜਾਏਗੀ।